ਇਸ ਨੂੰ ਹੁਣ ਮੁੜ ਉਸ ਦੇ ਅਸਲੀ ਸਰੂਪ ਦੇ ਵਿੱਚ ਲਿਆਉਣ ਦੇ ਵਾਸਤੇ ਸੰਤ ਬਲਵੀਰ ਸਿੰਘ ਸੀਚੇਵਾਲ, ਸਾਡੇ ਪੰਜਾਬ ਦੇ ਮਾਨਯੋਗ ਰਾਜ ਸਭਾ ਮੈਂਬਰ, ਉਹਨਾਂ ਨੇ ਆਪਣੇ ਸਮੁੱਚੇ ਸੇਵਕਾਂ ਨੂੰ ਨਾਲ ਲਿਆ ਔਰ ਇਸ ਦੀ ਦਸ਼ਾ ਤੇ ਦਿਸ਼ਾ ਸੁਧਾਰਨ ਦੇ ਲਈ, ਇਸ ਨੂੰ ਮੁੜ ਉਹੀ ਦਰਿਆਈ ਰੂਪ ਦੇਣ ਦੇ ਲਈ, ਮੁੜ ਉਹੀ ਸਾਫ਼ ਸਵੱਛ ਨਿਰਮਲ ਪਾਣੀ ਬਣਾਉਣ ਦੇ ਲਈ ਜੱਦੋ-ਜਹਿਦ ਸ਼ੁਰੂ ਕਰ ਦਿੱਤੀ ਹੈ।
ਮਨੁੱਖਾਂ ਦੇ ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਇਹ 'ਚ ਗੰਦੇ ਪਾਣੀ ਪਾਏ, ਸਰਕਾਰਾਂ ਨੇ ਰੋਕਣੇ ਸੀ, ਉਹਨਾਂ ਨੇ ਰੋਕੇ ਨਹੀਂ। ਮਹਿਕਮਾ ਵੀ ਜ਼ਿੰਮੇਵਾਰ ਆ, ਲੋਕ ਵੀ ਜ਼ਿੰਮੇਵਾਰ ਆ, ਸਰਕਾਰਾਂ ਵੀ ਜ਼ਿੰਮੇਵਾਰ ਆ। ਕਿ ਇੱਕ ਤਾਂ ਜਿਹੜੇ ਡੈਰੀਆਂ ਵਾਲੇ ਆ, ਉਹ ਟਰੀਟਮੈਂਟ ਪਲਾਂਟ 31 ਤੱਕ ਉਹਨਾਂ ਦਾ ਵਾਅਦਾ ਸੀਗਾ, ਉਹ ਚੱਲ ਪਿਆ, ਜੇ ਨਾ ਚੱਲੇ ਉਹ ਚੱਲ ਪੈਣਗੇ।
ਤੇ ਇਹ ਇੰਨਾ ਵੱਡਾ ਸਾਡੇ ਇੱਥੇ ਵਾਤਾਵਰਣ ਦੇ ਨਾਲ ਖਿਲਵਾੜ ਹੋ ਰਿਹਾ, ਕੋਈ ਬੋਲਦਾ ਕੁਸਕਦਾ ਨਹੀਂ, ਕੋਈ ਸਭਾ ਸੁਸਾਇਟੀਆਂ, ਕੋਈ ਸੰਸਥਾਵਾਂ, ਕੋਈ ਯੂਨੀਅਨਾਂ, ਕੋਈ ਕੁਸਕਦੀਆਂ ਨਹੀਂ।
ਇਹ ਬਿਮਾਰੀ ਜਿਹੜੀ ਬੜੀ ਪੁਰਾਣੀ ਹੈ ਤੇ ਜਿਹਨੂੰ ਲਾ ਇਲਾਜ ਕਹਿੰਦੇ ਸੀ, ਪਰ ਇਲਾਜ ਇਹਦਾ ਵੀ ਹੈ ਤੇ ਉਹ ਇਲਾਜ ਕਰਕੇ ਹਟਾਂਗੇ, ਠੀਕ ਹੋਊਗੀ ਜ਼ਰੂਰ।
ਬਦਕਿਸਮਤੀ ਇਹ ਹੈ ਕਿ ਸਾਡੇ ਕੋਲ ਪੰਜਾਬ ਦੇ ਵਿੱਚ ਜਿੱਥੇ ਸਾਡੀ, ਜੇਕਰ ਅਸੀਂ ਵੋਟ ਗਿਣ ਲਈਏ, ਸਾਡੀ ਜੇਕਰ 3 ਕਰੋੜ ਦੇ ਕਰੀਬ ਵੋਟ ਆ, ਤੇ ਸਾਡੇ ਕੋਲ ਸੰਤ ਬਲਵੀਰ ਸਿੰਘ ਸੀਚੇਵਾਲ ਇੱਕ ਆ।
ਬਹੁਤ ਕੁਝ ਬਦਲਿਆ, ਪਰ ਹਜੇ ਸਾਰਾ ਕੁਝ ਨਹੀਂ ਬਦਲਿਆ, ਉਹ ਬਦਲਣ ਵਾਸਤੇ ਲੱਗੇ ਹੋਏ ਆ।
ਜਿੱਥੇ ਮਾਇਆ ਦੀ ਵੀ ਜ਼ਰੂਰਤ ਹੁੰਦੀ ਹੈ, ਜਿੱਥੇ ਸਾਨੂੰ ਮੈਨ ਪਾਵਰ ਦੀ ਵੀ ਜ਼ਰੂਰਤ ਹੁੰਦੀ ਹੈ, ਉੱਥੇ ਵਿੱਚ ਵਿਚਾਲੇ ਸਾਨੂੰ ਮੱਠਾ ਮੱਠਾ ਲੋਕਾਂ ਦਾ ਵਿਰੋਧ ਵੀ ਸਹਿਣਾ ਪੈਂਦਾ ਹੈ।
ਭਾਵੇਂ ਰੂੜੀ ਤੇ ਬੈਠਾ, ਉਹਨੂੰ ਕਹੋ ਵੀ ਤੂੰ ਥੱਲੇ ਆ, ਤੈਨੂੰ ਸਾਫ਼ ਕਰਕੇ ਬਿਠਾ ਦਾਂ, ਉਹਨੂੰ ਉਹ ਵੀ ਤਕਲੀਫ ਜਿਹੀ ਲੱਗਦੀ ਹੈ। ਜਿਹੜਾ ਗਰੀਬ ਦਾ ਕਬਜ਼ਾ, ਉਹ ਤਾਂ ਹਰ ਕੋਈ ਛਡਾ ਲੈਂਦਾ, ਉਹ ਕੋਈ ਔਖਾ ਨਹੀਂ ਹੁੰਦਾ। ਲੋੜ ਹੈਗਾ ਜਿਹੜੇ ਬਾਹੂਬਲੀ ਆ ਜਾਂ ਤਕੜੇ ਆ, ਉਹਨਾਂ ਦੇ ਉੱਤੇ ਜਿਨ੍ਹਾਂ ਕੋਲ ਪੋਲੀਟੀਕਲ ਪਾਵਰ ਹੋਵੇ, ਜਿਨ੍ਹਾਂ ਕੋਲ ਮਸਲ ਪਾਵਰ ਹੋਵੇ, ਮਨੀ ਪਾਵਰ ਹੋਵੇ, ਮੈਨ ਪਾਵਰ ਹੋਵੇ, ਅਸਲ ਉਹ ਸਮੱਸਿਆ ਹੁੰਦੇ ਆ।
ਕੇਂਦਰ ਦੇ ਵਿੱਚ ਪਾਣੀਆਂ ਦੇ ਵਾਸਤੇ, ਸਾਫ਼ ਸਫਾਈ ਦੇ ਵਾਸਤੇ, ਗੰਗਾ ਪ੍ਰੋਜੈਕਟ ਆ, ਕਾਵੇਰੀ ਆ, ਉਹਨਾਂ ਦੇ ਵਾਸਤੇ ਪੈਸਾ ਰੱਖਿਆ ਜਾਂਦਾ ਹੈ। ਪੰਜਾਬ ਦੇ ਪਾਣੀਆਂ ਦੇ ਵਾਸਤੇ ਵੀ ਤੁਸੀਂ ਕੇਂਦਰ ਤੋਂ ਮੰਗ ਕੀਤੀ?
ਪੰਜਾਬ ਨੂੰ ਦੇ ਕੇ ਕੌਣ ਖੁਸ਼ ਆ? ਪੰਜਾਬ ਵੱਲ ਤਾਂ ਜਿਹੜੀ ਹੈਗੀ ਹੈ, ਜੇ ਕੋਈ ਦੇ ਕੇ ਖੁਸ਼ ਹੋਵੇ ਜਾਂ ਇਹਨਾਂ ਦੀ ਨਿਗਾਹ ਜਾਂਦੀ ਹੋਵੇ। ਪਰ ਅਸੀਂ ਤਾਂ ਬਿਨਾਂ ਸੈਂਟਰ ਸਰਕਾਰ ਦੇ ਤੇ ਬਿਨਾਂ ਪੰਜਾਬ ਸਰਕਾਰ ਦੇ ਜੇ ਵੀ ਸੇਵਾ ਹੈ, ਇਹ ਲੋਕਾਂ ਦੇ ਸਹਿਯੋਗ ਨਾਲ ਚੱਲ ਰਹੀ ਹੈ ਤੇ ਲੋਕ ਹੀ ਇਹਦੇ ਵਿੱਚ ਸਾਥ ਦੇ ਰਹੇ। ਹੁਣ ਤਾਂ ਪਲਾਂਟੇਸ਼ਨ ਵੀ ਅਸੀਂ ਉੱਥੋਂ ਆਪਣੇ ਨਰਸਰੀਆਂ ਤੋਂ ਲਿਆ ਕੇ ਕਰ ਰਹੇ ਹਾਂ।
ਜਿੰਨੇ ਮਰਜ਼ੀ ਪੋਸਟਰ ਲਾ ਦਿਓ, ਨਾ ਕੋਈ ਪੋਸਟਰਾਂ ਨਾਲ ਜਾਗਦਾ, ਨਾ ਝੰਡੀਆਂ ਫੜ ਕੇ, ਨਾ ਕੋਈ ਪ੍ਰਚਾਰ ਦੇ ਨਾਲ। ਇਹ ਤਾਂ ਸਾਰਾ ਕੁਝ ਦੇਖ ਰਿਹਾ। ਤੁਸੀਂ ਵੀ ਇਸ ਬੁੱਢੇ ਨਾਲੇ ਤੇ ਬਹੁਤ ਕੁਝ ਦੇਖਿਆ। ਕਹਿੰਦੇ ਬਾਬਾ ਜੀ ਇੱਥੇ ਇੰਨੀ ਧੂੰਆਂ ਡਿੱਗਦਾ ਇੱਥੇ ਆ, ਤੁਸੀਂ ਉਹ ਵੀਡੀਓ ਦੇਖੀ ਹੋਣੀ ਹੈ। ਤੇ ਅੱਜ ਤੁਸੀਂ ਦੇਖ ਲਓ, ਇੱਥੇ ਕੋਈ ਫੈਕਟਰੀ ਦਾ ਜੇ ਧੂੰਆਂ ਨਿਕਲਦਾ ਹੋਵੇ ਤੇ ਸਾਨੂੰ ਆਹ ਕੈਮਰਾ ਘੁਮਾ ਕੇ ਦਿਖਾ ਦਿਓ। ਤੇ ਸਾਰਾ ਕੁਝ ਹੋ ਰਿਹਾ, ਰੌਲਾ ਘੱਟ ਪੈ ਰਿਹਾ, ਕੰਮ ਜ਼ਿਆਦਾ ਹੋ ਰਿਹਾ। ਕਈ ਵਾਰ ਹੁੰਦਾ ਵੀ ਆਪਾਂ ਝੰਡੀਆਂ ਲੈ ਕੇ ਨਾਅਰੇ ਲਾਈ ਜਾਓ, ਉਹ ਕਰੀ ਜਾਓ, ਉਹ ਚੀਜ਼ ਦੀ ਤਾਂ ਹੁੰਦੀ ਆ ਵੀ ਜਿਹੜੇ ਕੋਈ ਸੁੱਤਾ ਹੋਇਆ ਜਗਾਉਣਾ, ਇਹ ਤੇ ਜਾਗਦੇ ਹੋਏ ਸੁੱਤੇ ਆ। ਡਰੋਨ ਛੱਡਿਆ ਹੋਇਆ, ਡਰੋਨ ਦੇ ਨਾਲ ਉਹ ਪੂਰੀ ਜਿਹੜੀ ਹੈਗੀ ਆ ਲੋਕੇਸ਼ਨ ਲਾ ਕੇ ਉਹ ਭੇਜ ਦੇਣੀ ਵੀ ਯਾਰ ਧੂੰਆਂ ਨਿਕਲਦਾ ਦੇਖ ਲਓ।
ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਹੈ। ਇਸ ਧਰਤੀ ਦੇ ਉੱਪਰ ਪੰਜ ਦਰਿਆ ਵਗਦੇ ਸਨ ਔਰ ਉਹਨਾਂ ਦਰਿਆਵਾਂ ਦੇ ਕਰਕੇ ਹੀ ਇਸ ਦਾ ਨਾਮ ਪੰਜ ਆਬ, ਫਿਰ ਪੰਜਾਬ ਬਣ ਗਿਆ। ਪਾਣੀ ਜਿਸ ਨੂੰ ਕਿ ਸਾਡੇ ਅਧਿਆਤਮਿਕ ਗ੍ਰੰਥਾਂ ਦੇ ਵਿੱਚ ਬੜਾ ਉੱਤਮ ਦਰਜਾ ਦਿੱਤਾ ਗਿਆ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਪਰ ਅਸੀਂ ਉਸ ਅਧਿਆਤਮਿਕਤਾ ਨੂੰ ਸਮਝ ਨਹੀਂ ਸਕੇ, ਅਸੀਂ ਉਹਨਾਂ ਮਹਾਂਵਾਕਾਂ ਦੇ ਉੱਪਰ ਪਹਿਰਾ ਨਹੀਂ ਦਿੱਤਾ। ਇਸੇ ਕਰਕੇ ਸਾਡੇ ਪਾਣੀ, ਜਿੱਥੇ ਸਾਨੂੰ ਜਿਨ੍ਹਾਂ ਨੇ ਜੀਵਨ ਬਖਸ਼ਣਾ ਸੀ, ਜਿਹੜੇ ਅੰਮ੍ਰਿਤਮਈ ਪਾਣੀ ਸੀ, ਉਹ ਅੱਜ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦੇਣ ਲੱਗ ਪਏ ਨੇ। ਕਸੂਰ ਕਿਸ ਦਾ ਹੈ? ਸਾਡਾ, ਤੁਹਾਡਾ, ਸਾਰਿਆਂ ਦਾ। ਕੋਸਦੇ ਅਸੀਂ ਸਰਕਾਰਾਂ ਨੂੰ ਵੀ ਹਾਂ, ਪ੍ਰਸ਼ਾਸਨ ਨੂੰ ਵੀ ਹਾਂ, ਪਰ ਕਸੂਰ ਸਾਡੇ ਵੀ ਹੁੰਦੇ ਨੇ। ਇਸੇ ਕਰਕੇ ਹੀ ਵਗਦੇ ਹੋਏ ਪਾਣੀ ਜਦੋਂ ਦੂਸ਼ਿਤ ਹੋ ਜਾਂਦੇ ਨੇ ਤਾਂ ਉਹ ਦਰਿਆਵਾਂ ਤੋਂ ਹੁੰਦੇ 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 ਨਾਲਿਆਂ ਦਾ ਰੂਪ ਧਾਰਨ ਕਰ ਲੈਂਦੇ ਨੇ। ਕਿਸੇ ਸਮੇਂ ਲੁਧਿਆਣੇ ਦੇ ਵਿੱਚ ਬੁੱਢਾ ਦਰਿਆ ਵਗਦਾ ਸੀ। ਉਹ ਬੁੱਢਾ ਦਰਿਆ ਹੌਲੀ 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 ਗੰਦੇ ਨਾਲੇ ਦਾ ਰੂਪ ਧਾਰਨ ਕਰ ਗਿਆ। ਇਹ ਜੋ ਮੇਰੇ ਮਗਰ ਤੁਸੀਂ ਦੇਖ ਰਹੇ ਹੋ, ਇਹ ਉਹੀ ਗੰਦਾ ਨਾਲਾ ਹੈ ਕਿ ਜਿਸ ਨੇ ਲੋਕਾਂ ਨੂੰ ਜੀਵਨ ਦੇਣਾ ਸੀ, ਅੰਮ੍ਰਿਤਮਈ ਪਾਣੀ ਦੇਣਾ ਸੀ, ਜਿਸ ਨੇ ਲੋਕਾਂ ਦੀ ਪਿਆਸ ਦੂਰ ਕਰਨੀ ਸੀ, ਅੱਜ ਲੋਕਾਂ ਨੂੰ ਕੈਂਸਰ ਵਰਗੀਆਂ ਤੇ ਹੋਰ ਨਾਮੁਰਾਦ ਬਿਮਾਰੀਆਂ ਦੇ ਰਿਹਾ ਹੈ। ਇਸ ਪਾਣੀ ਦੇ ਬਾਰੇ ਸੁਚੇਤ ਕਿਹਨੇ ਹੋਣਾ ਸੀ? ਸਰਕਾਰਾਂ ਵੀ ਸੁੱਤੀਆਂ ਰਹੀਆਂ, ਪ੍ਰਸ਼ਾਸਨ ਵੀ ਕੂਕ ਘੁਰਾੜੇ ਮਾਰਦਾ ਰਿਹਾ, ਕੁੰਭਕਰਨੀ ਨੀਂਦ ਤੋਂ ਜਾਗਿਆ ਨਹੀਂ। ਲੋਕ ਵੀ ਲਗਾਤਾਰ ਇਸ ਦੇ ਵਿੱਚ ਗੰਦ ਮੰਦ ਪਾਉਂਦੇ ਰਹੇ। ਕੀ ਫੈਕਟਰੀਆਂ, ਕੀ ਘਰਾਂ ਵਾਲੇ, ਕੀ ਡੇਅਰੀਆਂ ਵਾਲੇ, ਸਾਰਿਆਂ ਨੇ ਗੰਦ ਮੰਦ ਲਿਆ ਕੇ ਇਸ ਦਰਿਆ ਦੇ ਵਿੱਚ ਸੁੱਟ ਦਿੱਤਾ ਤੇ ਇਹ ਦਰਿਆ ਬੁੱਢਾ ਦਰਿਆ, ਬੁੱਢਾ ਨਾਲਾ ਤੇ ਅੱਜ ਗੰਦਾ ਨਾਲਾ ਬਣ ਗਿਆ।
ਇਸ ਨੂੰ ਹੁਣ ਮੁੜ ਉਸ ਦੇ ਅਸਲੀ ਸਰੂਪ ਦੇ ਵਿੱਚ ਲਿਆਉਣ ਦੇ ਵਾਸਤੇ ਸੰਤ ਬਲਵੀਰ ਸਿੰਘ ਸੀਚੇਵਾਲ ਜੀ, ਸਾਡੇ ਪੰਜਾਬ ਦੇ ਮਾਨਯੋਗ ਰਾਜ ਸਭਾ ਮੈਂਬਰ, ਉਹਨਾਂ ਨੇ ਆਪਣੇ ਸਮੁੱਚੇ ਸੇਵਕਾਂ ਨੂੰ ਨਾਲ ਲਿਆ ਔਰ ਇਸ ਦੀ ਦਸ਼ਾ ਤੇ ਦਿਸ਼ਾ ਸੁਧਾਰਨ ਦੇ ਲਈ, ਇਸ ਨੂੰ ਮੁੜ ਉਹੀ ਦਰਿਆਈ ਰੂਪ ਦੇਣ ਦੇ ਲਈ, ਮੁੜ ਉਹੀ ਸਾਫ਼ ਸਵੱਛ ਨਿਰਮਲ ਪਾਣੀ ਬਣਾਉਣ ਦੇ ਲਈ ਜੱਦੋ-ਜਹਿਦ ਸ਼ੁਰੂ ਕਰ ਦਿੱਤੀ ਹੈ। ਥੋੜ੍ਹੇ ਹੀ ਦਿਨਾਂ ਦੇ ਵਿੱਚ ਇਸ ਦੀ ਕਾਇਆ ਕਲਪ ਹੋ ਗਈ ਹੈ। ਇਹ ਗੰਦਾ ਨਾਲਾ ਹੌਲੀ ਹੌਲੀ ਆਪਣਾ ਰੂਪ ਸੁਧਾਰਦਾ ਹੋਇਆ ਮੁੜ ਦਰਿਆ ਬਣਨ ਦੀ ਫਿਰਾਕ ਦੇ ਵਿੱਚ ਹੈ। ਇਹ ਕੋਸ਼ਿਸ਼ ਹੈ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲਿਆਂ ਦੀ। ਤੁਸੀਂ ਦੇਖ ਸਕਦੇ ਹੋ ਕਿ ਅੱਜ ਵੀ ਬਾਬਾ ਬਲਵੀਰ ਸਿੰਘ ਸੀਚੇਵਾਲ ਆਪਣੇ ਸਮੁੱਚੇ ਸੇਵਕਾਂ ਦੇ ਨਾਲ ਇਸ ਦੇ ਆਲੇ ਦੁਆਲੇ ਬੂਟੇ ਲਗਾਉਣ ਦੇ ਲਈ ਪਹੁੰਚੇ ਹੋਏ ਨੇ। ਗੱਲਬਾਤ ਅਸੀਂ ਉਹਨਾਂ ਦੇ ਨਾਲ ਕਰਾਂਗੇ ਇਸ ਵੱਡੇ, ਇਸ ਪਵਿੱਤਰ ਕਾਰਜ ਨੂੰ ਲੈ ਕੇ ਕਿ ਜਿਹੜੇ ਕਾਰਜ ਉਹਨਾਂ ਨੇ ਆਰੰਭੇ ਹੋਏ ਨੇ, ਜਿੱਥੇ ਸੁਲਤਾਨਪੁਰ ਲੋਧੀ ਦੇ ਵਿੱਚ ਪਵਿੱਤਰ ਬੇਈਂ ਨੂੰ ਉਹਨਾਂ ਨੇ ਸਾਫ਼ ਕੀਤਾ, ਉਸ ਤੋਂ ਬਾਅਦ ਇਹ ਉਹਨਾਂ ਦਾ ਕਾਰਜ ਜਿਹੜਾ ਇੱਕ ਵੱਡਾ ਕਾਰਜ ਆ। ਇਸ ਕਾਰਜ ਦੇ ਸੰਬੰਧੀ, ਸਰਕਾਰਾਂ ਦੇ ਸਹਿਯੋਗ ਸੰਬੰਧੀ, ਪ੍ਰਸ਼ਾਸਨ ਦੇ ਸਹਿਯੋਗ ਸੰਬੰਧੀ, ਲੋਕਾਂ ਦੇ ਸਹਿਯੋਗ ਸੰਬੰਧੀ ਬਹੁਤ ਸਾਰੀਆਂ ਗੱਲਾਂ ਬਾਤਾਂ ਹੋਣਗੀਆਂ। ਆਓ ਮਿਲਦੇ ਹਾਂ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਨੂੰ। ਪਵਿੱਤਰ ਪਾਣੀ ਜਿਨ੍ਹਾਂ ਨੂੰ ਅਸੀਂ ਸਾਂਭ ਨਹੀਂ ਸਕੇ, ਜਿਨ੍ਹਾਂ ਦੇ ਪ੍ਰਤੀ ਅਸੀਂ ਸੁਚੇਤ ਨਹੀਂ ਹੋ ਸਕੇ, ਉਹਨਾਂ ਦੇ ਪ੍ਰਤੀ ਅੱਜ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਵਾਲੇ, ਉਹਨਾਂ ਨੇ ਪਹਿਲਾਂ ਵੀ ਬਹੁਤ ਵੱਡੇ ਕਾਰਜ ਆਰੰਭੇ ਨੇ। ਪਵਿੱਤਰ ਬੇਈਂ ਨੂੰ ਜਿੱਥੇ ਉਹਨਾਂ ਨੇ ਮੁੜ ਉਹੀ ਦਿੱਖ ਦਿੱਤੀ ਹੈ, ਅੱਜ ਉਸ ਪਵਿੱਤਰ ਬੁੱਢਾ ਦਰਿਆ ਜਿਸ ਦਾ ਇਸ ਵੇਲੇ ਗੰਦਾ ਨਾਲਾ ਦੇ ਰੂਪ ਦੇ ਵਿੱਚ ਪ੍ਰਚਾਰ ਕੀਤਾ ਜਾ ਰਿਹਾ, ਪ੍ਰਸਾਰ ਕੀਤਾ ਜਾ ਰਿਹਾ ਔਰ ਸੱਚਮੁੱਚ ਉਸ ਨੂੰ ਅਸੀਂ ਗੰਦਾ ਨਾਲਾ ਸਾਡੀਆਂ ਗਲਤੀਆਂ, ਗੁਸਤਾਖੀਆਂ ਨੇ ਬਣਾਇਆ ਹੋਇਆ, ਉਸ ਦੇ ਬਾਬਤ ਇਹ ਕਾਜ ਆਰੰਭੇ ਗਏ ਨੇ। ਆਲੇ ਦੁਆਲੇ ਬੂਟੇ ਲੱਗ ਰਹੇ ਨੇ, ਸੋਹਣੀ ਕਾਇਆ ਕਲਪ ਹੋ ਰਹੀ ਹੈ। ਬਾਬਾ ਜੀ, ਇਹ ਜਿਹੜਾ ਬੁੱਢਾ ਦਰਿਆ, ਇੱਕ ਪਵਿੱਤਰ ਦਰਿਆ ਕਿ ਜਿਸ ਨੂੰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਵੀ ਬਖਸ਼ਿਸ਼ ਹੈ, ਔਰ ਉਸ ਨੂੰ ਅਸੀਂ ਗੰਦੇ ਨਾਲੇ ਦੇ ਵਿੱਚ, ਸਾਡੀਆਂ ਮਨੁੱਖੀ ਗਲਤੀਆਂ ਜ਼ਿਆਦਾ ਸੀ ਜਾਂ ਸਰਕਾਰੀ ਗਲਤੀਆਂ ਜ਼ਿਆਦਾ ਸੀ?
ਕਿਉਂਕਿ ਦੋਨਾਂ ਦੀਆਂ ਗਲਤੀਆਂ ਸੀਗੀਆਂ। ਮਨੁੱਖਾਂ ਦੇ ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਇਹ 'ਚ ਗੰਦੇ ਪਾਣੀ ਪਾਏ, ਸਰਕਾਰਾਂ ਨੇ ਰੋਕਣੇ ਸੀ, ਉਹਨਾਂ ਨੇ ਰੋਕੇ ਨਹੀਂ। ਮਹਿਕਮਾ ਵੀ ਜ਼ਿੰਮੇਵਾਰ ਆ, ਲੋਕ ਵੀ ਜ਼ਿੰਮੇਵਾਰ ਆ, ਸਰਕਾਰਾਂ ਵੀ ਜ਼ਿੰਮੇਵਾਰ ਆ।
ਜੀ, ਤੇ ਦੇਖੋ, ਇਹ ਪਾਣੀ ਜਿਹੜਾ ਅੰਮ੍ਰਿਤਮਈ ਪਾਣੀ, ਜਿਹਨੇ ਸਾਨੂੰ ਜੀਵਨ ਦੇਣਾ ਹੈ, ਜਿਹੜਾ ਸਾਡੇ ਜੀਵਨ ਦਾ ਆਧਾਰ ਆ, ਅੱਜ ਸਾਨੂੰ ਬਿਮਾਰੀਆਂ ਵੰਡਦਾ ਹੈ, ਸਾਨੂੰ ਕੈਂਸਰ ਦਿੰਦਾ ਹੈ, ਹੋਰ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ, ਚਮੜੀ ਦੀਆਂ ਬਿਮਾਰੀਆਂ, ਅੱਖਾਂ ਦੀਆਂ ਬਿਮਾਰੀਆਂ, ਪਰ ਲੋਕ ਵੀ ਨਹੀਂ ਜਾਗੇ। ਕੋਈ ਕਿਸੇ ਤਰ੍ਹਾਂ ਦਾ ਰੋਹ, ਆਮ ਤੌਰ ਤੇ ਅਸੀਂ ਧਰਨੇ ਪ੍ਰਦਰਸ਼ਨ ਦੇਖਦੇ ਹਾਂ, ਬਹੁਤ ਕੁਝ ਦੇਖਦੇ ਹਾਂ, ਪਰ ਇਹਦੇ ਬਾਬਤ ਕਿਸੇ ਨੇ ਕੋਈ ਆਵਾਜ਼ ਹੀ ਨਹੀਂ ਉਠਾਈ।
ਉਹ ਨਾ ਕਿ ਜੇ ਕੋਈ ਆਵਾਜ਼ ਉੱਠੀ ਵੀ ਹੈ, ਥੋੜ੍ਹਾ ਬਹੁਤਾ ਕੰਮ ਹੋਇਆ ਜਾਂ ਪ੍ਰਚਾਰ ਹੋਇਆ, ਪਰ ਉਹਦੇ ਵਿੱਚ ਜਿੰਨਾ ਚਿਰ ਪ੍ਰੈਕਟੀਕਲ ਰੂਪ ਵਿੱਚ ਆ, ਉਹ ਕੰਮ ਨਹੀਂ ਹੋਇਆ, ਕਿਉਂਕਿ ਇਹਦੇ ਵਿੱਚ ਸਭ ਤੋਂ ਵੱਡਾ ਜ਼ਿੰਮੇਵਾਰ ਹੈ ਮਿਊਨਿਸਪਲ ਕਾਰਪੋਰੇਸ਼ਨ। ਉਹਦਾ ਜਿੰਨਾ ਚਿਰ ਗੰਦਾ ਪਾਣੀ ਨਹੀਂ ਰੋਕਦਾ, ਬਾਹਰੋਂ ਆਪਾਂ ਬਹੁਤ ਕੁਝ ਨਹੀਂ ਕਰ ਸਕਦੇ। ਉਹਦੇ ਉੱਤੇ ਹੀ ਹੈ ਕਿ ਹੁਣ ਤੱਕ ਟਰੀਟਮੈਂਟ ਪਲਾਂਟ ਜਿਹੜੇ ਹੈ ਤਕਰੀਬਨ 2009 ਤੋਂ ਲੱਗੇ ਹੋਏ ਆ, ਟਰੀਟਮੈਂਟ ਪਲਾਂਟ ਹੁਣ ਲੱਗ ਚੁੱਕੇ ਆ। ਤੇ ਹੁਣ ਉਹ ਜਿਹੜਾ ਇੱਕ ਕੇਸ ਇਹਦੇ ਉੱਤੇ ਚੱਲਦਾ, ਜਿਹਦੇ ਵਿੱਚ ਕਰਕੇ 225 MLD ਵਾਲਾ ਟਰੀਟਮੈਂਟ ਪਲਾਂਟ ਵਿੱਚ ਪਾਣੀ ਨਹੀਂ ਪਹੁੰਚ ਰਿਹਾ, ਇੱਕ ਰਸ਼ ਸਟੇ ਹੋਇਆ, ਉਹ ਹੋ ਜਾਂਦਾ ਤਾਂ ਫਿਰ ਸਮਝ ਲਓ ਕਿ ਲੁਧਿਆਣੇ ਦਾ ਮਿਊਨਿਸਪਲ ਕਾਰਪੋਰੇਸ਼ਨ ਦਾ 550, 650 MLD ਪਾਣੀ ਹੈ ਤੇ 800 MLD ਦਾ ਪ੍ਰਬੰਧ ਹੋ ਚੁੱਕਾ।
ਸੋ ਇਹਦੇ ਵਿੱਚ ਮਿਊਨਿਸਪਲ ਕਮੇਟੀ ਦਾ ਪਾਣੀ ਨਹੀਂ ਜਾਣਾ ਚਾਹੀਦਾ। ਦੋ ਤਿੰਨ ਟਰੀਟਮੈਂਟ ਪਲਾਂਟ ਜਿਹੜੇ ਹੈਗੇ ਆ, ਉਹ ਇੰਡਸਟਰੀ ਦੇ ਲੱਗੇ ਹੋਏ ਆ, ਚੌਥਾ ਇਲੈਕਟ੍ਰੋਪਲੇਟਿੰਗ ਦਾ ਲੱਗਾ ਹੋਇਆ। ਜੇ ਉਹ ਸਾਰੇ ਟਰੀਟਮੈਂਟ ਪਲਾਂਟ ਲੱਗ ਜਾਂਦੇ ਆ, ਪਾਣੀ ਟਰੀਟ ਹੋ ਜਾਂਦਾ, ਤੇ ਅਸੀਂ ਨਹੀਂ ਕਹਿੰਦੇ ਕਿ ਬੁੱਢਾ ਦਰਿਆ ਜਿਹੜਾ ਹੈ ਦੁਬਾਰਾ ਉਹ ਨਾ ਵਗੇ। ਸੋ ਇੱਥੋਂ ਤੁਸੀਂ ਦੇਖ ਰਹੇ ਹੋ ਕਿਉਂਕਿ ਜਦੋਂ ਉਹ ਪਾਣੀ ਸ਼ਹਿਰ ਦਾ ਸ਼ੁਰੂ ਹੁੰਦਾ ਤੇ ਉਸ ਤੋਂ ਮਗਰੋਂ ਜਿਹੜਾ ਹੈਗਾ ਇਹਦੇ ਹਾਲਾਤ ਹੋਰ ਬਹੁਤ ਜ਼ਿਆਦਾ ਬਦਲ ਜਾਂਦੇ ਆ। ਪਰ ਹੁਣ ਇਸ ਵੇਲੇ ਜਿਹੜਾ ਹੈਗਾ ਅਸੀਂ 2 ਫਰਵਰੀ ਤੋਂ ਵਰਲਡ ਵੈਟਲੈਂਡ ਡੇ ਦੇ ਉੱਤੇ ਇਹ ਸ਼ੁਰੂਆਤ ਕੀਤੀ ਸੀ ਇਹਦੀ ਸਫਾਈ ਦੀ। ਉਹਦੇ ਵਿੱਚ ਕਾਫੀ ਜਿਹੜਾ ਹੈਗਾ ਤੁਸੀਂ ਦੇਖ ਰਹੇ ਹੋ ਕਿ 10 ਕਿਲੋਮੀਟਰ ਤੱਕ ਇਹਦੇ ਆਲੇ ਦੁਆਲੇ ਇਹਦੇ ਸਫਾਈ ਹੋ ਗਈ ਹੈ ਦੋਨੋਂ ਪਾਸਿਆਂ ਤੋਂ, ਜਿੰਨਾ ਕੁ ਮਸ਼ੀਨ ਨਾਲ ਕਰ ਸਕਦੇ ਆ ਜਾਂ ਜੋ ਕੁਝ ਹੋ ਸਕਦਾ, ਕਿਉਂਕਿ ਅਸਲ ਤਾਂ ਇਹਦੇ ਵਿੱਚ ਜਿਹੜਾ ਸਫਾਈ ਇਹਦੀ ਤਾਂ ਰਹਿਣੀ ਹੈ ਕਿ ਇਹਦੇ ਵਿੱਚ ਜੋ ਗੰਦਾ ਪੈਂਦਾ ਉਹ ਰੁਕੇ। ਉਹਦੇ ਵਿੱਚ ਆਉਣ ਵਾਲੇ ਸਮੇਂ 'ਚ ਤੁਹਾਨੂੰ ਦੱਸਿਆ ਕੋਈ ਇੱਕ ਦੋ ਸਮੱਸਿਆ, ਉਦੋਂ ਮਗਰੋਂ ਜਿਹੜਾ ਹੈਗਾ ਸਾਰਾ ਕੁਝ ਰੁਕ ਜੂਗਾ। ਬਾਕੀ ਜਿਹੜਾ ਹੈਗਾ ਕਿ ਇੱਥੇ ਹੁਣ ਆਹ ਜਿਹੜਾ ਏਰੀਆ ਤੁਸੀਂ ਦੇਖਦੇ ਆ ਕਿ ਇਹ ਬਿਲਕੁਲ ਅੱਗੇ ਕੂੜਾ ਸਿੱਟਣ ਵਾਸਤੇ ਸੀ, ਇਹ ਹੁਣ ਫਰੰਟ ਬਣ ਰਿਹਾ। ਇਹਦੇ ਜਿਹੜਾ ਜਿਸ ਤਰ੍ਹਾਂ ਕਾਲੀ ਵੇਈਂ ਦੇ ਉੱਤੇ ਜਾ ਕੇ ਦੇਖੋਗੇ ਕਿ ਜਿਹੜਾ ਸਭ ਤੋਂ ਬੈਕ ਸੀ ਉਹ ਸਭ ਤੋਂ ਫਰੰਟ ਤੇ ਆ ਗਿਆ। ਸੋ ਜਿਸ ਤਰ੍ਹਾਂ ਦਾ ਇਹ ਮਾਹੌਲ ਬਣ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਇਹ ਬੁੱਢਾ ਦਰਿਆ ਵੀ ਪਵਿੱਤਰ ਦਰਿਆ ਵਗੂਗਾ, ਕਿਉਂਕਿ ਪਹਿਲਾਂ ਵੀ ਪਵਿੱਤਰ ਸੀ। ਬਾਬੇ ਨਾਨਕ ਨੇ ਜਿਸ ਤਰ੍ਹਾਂ ਪਵਿੱਤਰ ਕਾਲੀ ਵੇਈਂ ਤੇ ਚਰਨ ਪਾ ਕੇ ਰੱਬੀ ਬਾਣੀ ਦਾ ਉਚਾਰਨ ਹੋਇਆ, ਜਿਸ ਤਰ੍ਹਾਂ ਉਹ ਵੇਈਂ ਪਵਿੱਤਰ, ਇਸੇ ਤਰ੍ਹਾਂ ਹੀ ਇੱਥੇ ਗਊ ਘਾਟ ਗੁਰਦੁਆਰਾ 1515 ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਇੱਥੇ ਆਏ ਆ ਤੇ ਉਸ ਵੇਲੇ ਉਹਨਾਂ ਨੇ ਇਹ ਬੁੱਢੇ ਦਰਿਆ ਸਤਲੁਜ ਨੂੰ ਕਿਹਾ ਕਿ ਉਹ ਥੋੜ੍ਹਾ ਜਿਹਾ ਪਿੱਛੇ ਹਟ ਜਾਊਗਾ ਤੇ ਇਹ ਜਿਹੜਾ ਬੈਕ ਤੋਂ ਪਾਣੀ ਹੈ ਜਿਹੜਾ ਹੈਗਾ ਨਾ ਕਿ ਇਹਦਾ ਪਾਣੀ ਫਲੋ ਜਿਹੜਾ ਹੈਗਾ ਘਟ ਜਾਊਗਾ। ਉਹ ਸਤਲੁਜ ਵੱਖਰਾ ਹੋ ਗਿਆ, ਇਹ ਪਾਣੀ ਜਿਹੜਾ ਹੈਗਾ ਮਾਛੀਵਾੜੇ ਤੋਂ ਆ ਰਿਹਾ, ਇਹ ਥੋੜ੍ਹੇ ਪਹਿਲਾਂ ਫਲੋ ਇਹ ਇੱਧਰ ਦੀ ਲੰਘ ਰਿਹਾ। ਇਹ ਜਾ ਕੇ ਅੱਗੇ ਵੀ ਜਿਹੜਾ ਹੈਗਾ ਇਹ ਦਰਿਆ ਸਤਲੁਜ ਵਿੱਚ ਜਾ ਕੇ ਤਕਰੀਬਨ ਜਿਹੜਾ ਹੈਗਾ ਮੋਗੇ ਜ਼ਿਲ੍ਹੇ ਦੇ ਵਿੱਚ ਜਾ ਕੇ ਪੈਂਦਾ। ਇਹਦਾ ਵੱਖਰਾ ਆਪਣਾ ਵੇ ਆ, ਉਹ ਬੰਦ ਕਰ ਦਿੱਤਾ ਸੀ। ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣੇ ਵੇ ਥਾਣੀ ਚੱਲੇ ਤੇ ਹੋਰ ਵੀ ਪਾਣੀ ਜਦੋਂ ਦਰਿਆ ਸਤਲੁਜ 'ਚ ਪਊਗਾ, ਉਦੋਂ ਟਰੀਟ ਹੋ ਜਾਊਗਾ।
ਜੀ, ਜਿਵੇਂ ਤੁਸੀਂ ਦੱਸਿਆ ਕਿ ਇਹ ਆਪਾਂ 10 ਕਿਲੋਮੀਟਰ ਦਾ ਏਰੀਆ ਜਿਹੜਾ ਇਹ ਅੱਛਾ ਹੁਣ ਸਾਨੂੰ ਇਹਦੀ ਦਿੱਖ ਦਿਖਣ ਲੱਗ ਪਈ ਹੈ, ਮੂੰਹ ਮੁਹਾਂਦਰਾ ਖੜ੍ਹ ਸਕਦੇ ਹਾਂ। ਉਹ ਕੋਈ ਪਾਣੀ ਦੇ ਵਿੱਚੋਂ ਕੋਈ ਸਾਨੂੰ ਮੁਸ਼ਕ ਨਹੀਂ ਆ ਰਿਹਾ, ਕੋਈ ਸੜਿਆਂਦ ਨਹੀਂ ਆ ਰਹੀ। ਹੁਣ ਇੰਨੇ ਸਫ਼ਰ ਦੇ ਦੌਰਾਨ ਵਿੱਚ ਫੈਕਟਰੀਆਂ ਵੀ ਆਉਂਦੀਆਂ, ਵਿੱਚ ਘਰ ਵੀ ਆਉਂਦੇ ਆ, ਵਿੱਚ ਲੋਕਾਂ ਦੀਆਂ ਡੇਅਰੀਆਂ ਵੀ ਆਉਂਦੀਆਂ ਆ, ਉਹਨਾਂ ਦਾ ਵੀ ਪਾਣੀ ਜਾਂਦਾ, ਸਾਰਾ ਕੁਝ ਹੋ ਰਿਹਾ। ਇਹਨਾਂ ਨੂੰ ਹਟਾਉਣ ਦੇ ਵਾਸਤੇ ਜੱਦੋ-ਜਹਿਦ।
ਇਹ ਹੋ ਨਾ ਕਿ ਲਗਾਤਾਰ ਹੋ ਰਿਹਾ, ਕਿਉਂਕਿ ਇੱਕ ਤਾਂ ਜਿਹੜੇ ਡੈਰੀਆਂ ਵਾਲੇ ਆ, ਉਹ ਟਰੀਟਮੈਂਟ ਪਲਾਂਟ 31 ਤੱਕ ਉਹਨਾਂ ਦਾ ਵਾਅਦਾ ਸੀਗਾ, ਉਹ ਚੱਲ ਪਿਆ, ਜੇ ਨਾ ਚੱਲੇ ਉਹ ਚੱਲ ਪੈਣਗੇ, 31 ਤੇ ਹੁਣ ਲੰਘ ਚੁੱਕਾ। ਉਹ ਚੱਲ ਪਿਆ, ਉਹਦੇ ਨਾਲ ਹੋ ਜਾਊਗਾ। ਜਿਹੜਾ ਇੱਕ ਸਟੇ ਆ, ਇਹਦਾ ਹੁਣ ਕੋਰਟ ਤੇ ਨਿਰਭਰ ਆ, ਇੱਕ ਮਹੀਨਾ ਲੱਗਦਾ, 2 ਮਹੀਨੇ ਲੱਗਦੇ ਜਾਂ 3 ਮਹੀਨੇ। ਜਿੱਦਣ ਇਹ ਹੋ ਗਿਆ, ਇਹਦੇ ਨਾਲ ਬਹੁਤ ਵੱਡਾ ਜਿਹੜਾ ਹੈਗਾ ਜਿਹੜਾ ਉਹ ਬਦਲਾਅ ਇਹਦੇ ਵਿੱਚ ਦਿਸੂਗਾ। ਸੋ ਕਿਉਂਕਿ ਇਹ ਬਿਮਾਰੀ ਜਿਹੜੀ ਬੜੀ ਪੁਰਾਣੀ ਹੈ ਤੇ ਜਿਹਨੂੰ ਲਾ ਇਲਾਜ ਕਹਿੰਦੇ ਸੀ, ਪਰ ਇਲਾਜ ਇਹਦਾ ਵੀ ਹੈ ਤੇ ਉਹ ਇਲਾਜ ਕਰਕੇ ਹਟਾਂਗੇ, ਠੀਕ ਹੋਊਗੀ ਜ਼ਰੂਰ।
ਜੀ, ਦੇਖੋ, ਸਾਡੀ ਬਦਕਿਸਮਤੀ ਇਹ ਹੈ ਕਿ ਸਾਡੇ ਕੋਲ ਪੰਜਾਬ ਦੇ ਵਿੱਚ ਜਿੱਥੇ ਸਾਡੀ, ਜੇਕਰ ਅਸੀਂ ਵੋਟ ਗਿਣ ਲਈਏ, ਸਾਡੀ ਜੇਕਰ 3 ਕਰੋੜ ਦੇ ਕਰੀਬ ਵੋਟ ਆ ਤੇ ਸਾਡੇ ਕੋਲ ਸੰਤ ਬਲਬੀਰ ਸਿੰਘ ਸੀਚੇਵਾਲ ਇੱਕ ਆ। ਤੇ ਇਹ ਇੰਨਾ ਵੱਡਾ ਸਾਡੇ ਇੱਥੇ ਵਾਤਾਵਰਨ ਦੇ ਨਾਲ ਖਿਲਵਾੜ ਹੋ ਰਿਹਾ, ਕੋਈ ਬੋਲਦਾ ਕੁਸਕਦਾ ਨਹੀਂ, ਕੋਈ ਸਭਾ ਸੁਸਾਇਟੀਆਂ, ਕੋਈ ਸੰਸਥਾਵਾਂ, ਕੋਈ ਯੂਨੀਅਨਾਂ, ਕੋਈ ਕੁਸਕਦੀਆਂ ਨਹੀਂ। ਅੱਜ ਤੁਸੀਂ ਹੁਣ ਬੂਟੇ ਲਗਾ ਚੱਲੇ ਹੋ, ਬੜਾ ਕਾਬਲੇ ਤਾਰੀਫ ਕੰਮ ਆ। ਤੁਸੀਂ ਲਗਾ ਕੇ ਆਪਣੇ ਘਰ ਚੱਲ ਜਾਣਾ, ਸ਼ਾਮ ਨੂੰ ਇੱਥੇ ਕੀ ਪਤਾ ਆਣ ਕੇ ਕਿਹਨੇ ਇਹ ਬੂਟੇ ਪੱਟ ਦੇਣੇ। ਇਦਾਂ ਦੀਆਂ ਵੀ ਤਾਂ ਸਮੱਸਿਆਵਾਂ ਸਾਨੂੰ ਆਉਣੀਆਂ।
ਨਹੀਂ, ਉਹਦੇ ਵਿੱਚ ਜਿਹੜੀ ਹੈਗੀ ਅਸੀਂ ਇੱਥੇ ਟੈਂਕੀ ਰੱਖੀ ਹੋਈ ਹੈ ਰੈਗੂਲਰ, ਇਹਦੇ ਸੇਵਾਦਾਰ ਇੱਥੇ ਲੱਗੇ ਹੋਏ ਆ, ਪਾਣੀ ਵੀ ਪਾਉਂਦੇ ਆ, ਇਹਦੀ ਨਿਗਰਾਨੀ ਵੀ ਕਰਦੇ ਆ। ਗੁਰੂ ਪਾਤਸ਼ਾਹ ਕਿਰਪਾ ਕਰਨ, ਕਿਉਂਕਿ ਹੁਣ ਲੰਮਾ ਸਮਾਂ ਹੋ ਗਿਆ ਇਸ ਸੇਵਾ ਦੇ ਕਾਰਜ ਵਿੱਚ, ਕਿਉਂਕਿ ਅੜਚਣਾਂ ਹੁੰਦੀਆਂ, ਸਮੱਸਿਆ ਹੁੰਦੀਆਂ, ਤੇ ਉਹਨੂੰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਜਿਹੜੀ ਹੈਗੀ ਆ ਆਮ ਲੋਕਾਂ ਦੇ ਨਾਲ ਮਿਲ ਕੇ, ਪ੍ਰਸ਼ਾਸਨ ਦੇ ਨਾਲ ਮਿਲ ਕੇ ਇਹਦਾ ਹੱਲ ਕੱਢਿਆ ਜਾਵੇ। ਜਿੱਥੇ ਜਿੱਥੇ ਹੁਣ ਇਹ ਸਾਰੇ ਲੰਘਣ ਦੇ ਨਾਲ ਇਹ ਪਤਾ ਲੱਗ ਗਿਆ ਕਿੱਥੇ ਕਿੱਥੇ ਕੀ ਕੀ ਕਰਨ ਵਾਲਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਕੁਝ, ਕਿਉਂਕਿ ਪਹਿਲਾਂ ਤਾਂ ਸਾਰਾ ਕੁਝ ਇੱਧਰ ਆ ਹੀ ਨਹੀਂ ਸੀ ਕੋਈ ਸਕਦਾ, ਇਹਦੇ ਕੰਢੇ 'ਚ ਕੋਈ ਖੜ੍ਹ ਨਹੀਂ ਸੀ ਸਕਦਾ। ਹੁਣ ਉਹਦੇ ਜਿਹੜੇ ਹੈਗੇ ਆ ਜੋ ਬਹੁਤ ਕੁਝ ਬਦਲਿਆ, ਪਰ ਹਜੇ ਸਾਰਾ ਕੁਝ ਨਹੀਂ ਬਦਲਿਆ, ਉਹ ਬਦਲਣ ਵਾਸਤੇ ਲੱਗੇ ਹੋਏ ਆ।
ਜੀ, ਔਰ ਜੇਕਰ ਆਪਾਂ ਦੇਖਦੇ ਹਾਂ ਕਿ ਇਹ ਇਦਾਂ ਦੇ ਕਾਰਜਾਂ ਦੇ ਵਾਸਤੇ ਸਾਨੂੰ ਬਹੁਤ ਜਿੱਥੇ ਮਾਇਆ ਦੀ ਵੀ ਜ਼ਰੂਰਤ ਹੁੰਦੀ ਹੈ, ਜਿੱਥੇ ਸਾਨੂੰ ਮੈਨ ਪਾਵਰ ਦੀ ਵੀ ਜ਼ਰੂਰਤ ਹੁੰਦੀ ਹੈ, ਉੱਥੇ ਵਿੱਚ ਵਿਚਾਲੇ ਸਾਨੂੰ ਮੱਠਾ ਮੱਠਾ ਲੋਕਾਂ ਦਾ ਵਿਰੋਧ ਵੀ ਸਹਿਣਾ ਪੈਂਦਾ ਹੈ ਕਿ ਉਹ ਸਾਡੇ ਘਰਾਂ ਦੇ ਮੂਹਰੇ ਇਦਾਂ ਕਰ ਦਿੱਤਾ, ਆਹ ਹੋ ਗਿਆ। ਇਦਾਂ ਦੀਆਂ ਵੀ ਸਮੱਸਿਆਵਾਂ ਆਉਂਦੀਆਂ।
ਇਹ ਉਹ ਨਾ ਕਿ ਕੋਈ ਵੀ ਚੀਜ਼ ਹੈ ਜਿਹੜਾ ਭਾਵੇਂ ਰੂੜੀ ਤੇ ਬੈਠਾ, ਉਹਨੂੰ ਕਹੋ ਵੀ ਤੂੰ ਥੱਲੇ ਆ, ਤੈਨੂੰ ਸਾਫ਼ ਕਰਕੇ ਬਿਠਾ ਦਾਂ, ਉਹਨੂੰ ਉਹ ਵੀ ਤਕਲੀਫ ਜਿਹੀ ਲੱਗਦੀ ਹੈ। ਤੇ ਬਹੁਤਾ ਕੁਛ ਇਹ ਹੁੰਦਾ ਕਿ ਜਿੱਥੇ ਵਿਹਲਾ ਪਿਆ ਉੱਥੇ ਹਰ ਕੋਈ ਬੰਦਾ ਆਪਣਾ ਕੋਈ ਪਾਥੀਆਂ ਪੱਥ ਲੈਂਦਾ, ਕੋਈ ਕੁਛ ਕਰ ਲੈਂਦਾ, ਉਹ ਚੀਜ਼ਾਂ ਨੂੰ ਹੁੰਦੀ ਹੈ। ਪਰ ਜਿਹੜਾ ਹੈਗਾ ਅਸੀਂ ਦੇਖਿਆ ਵੀ ਸਮੂਥਲੀ ਜਿਹੜਾ ਹੈਗਾ ਇੱਥੇ ਜਿੰਨਾ ਵੀ ਕਾਰਜ ਹੋਇਆ, ਕਿਉਂਕਿ ਇੰਡਸਟਰੀ ਵਾਲਿਆਂ ਦੇ ਨਾਲ ਜ਼ਿਆਦਾ ਸੰਬੰਧਿਤ ਸੀਗਾ, ਤੇ ਉਹ ਇੰਡਸਟਰੀ ਜਿਹੜੀ ਹੈਗੀ ਆ ਕਾਫੀ ਜਿਹੜੀ ਹੈਗੀ ਆ ਠੀਕ ਹੋ ਗਈ। ਅੱਗੇ ਉਹ ਉਹਨਾਂ ਦਾ ਪਾਣੀ ਗੰਦਾ ਆਉਣ ਕਰਕੇ ਉਹੀ ਮੁਸ਼ਕ ਮਾਰਦਾ ਸੀ, ਉਹਦੇ ਕਰਕੇ ਕਾਫੀ ਜਿਹੜੀ ਹੈਗੀ ਆ ਖਰਾਬੀ ਆਉਂਦੀ ਸੀ। ਤੇ ਬਾਕੀ ਜਿਹੜੇ ਹੈਗੇ ਆ, ਕੋਈ ਵੀ ਜਿਹੜਾ ਹੈਗਾ ਨਜਾਇਜ਼ ਜਿਹੜਾ ਗਰੀਬ ਦਾ ਕਬਜ਼ਾ, ਉਹ ਤਾਂ ਹਰ ਕੋਈ ਛਡਾ ਲੈਂਦਾ, ਉਹ ਕੋਈ ਔਖਾ ਨਹੀਂ ਹੁੰਦਾ। ਲੋੜ ਹੈਗਾ ਜਿਹੜੇ ਬਾਹੂਬਲੀ ਆ ਜਾਂ ਤਕੜੇ ਆ, ਉਹਨਾਂ ਦੇ ਉੱਤੇ ਜਿਨ੍ਹਾਂ ਕੋਲ ਪੋਲੀਟੀਕਲ ਪਾਵਰ ਹੋਵੇ, ਜਿਨ੍ਹਾਂ ਕੋਲ ਮਸਲ ਪਾਵਰ ਹੋਵੇ, ਮਨੀ ਪਾਵਰ ਹੋਵੇ, ਮੈਨ ਪਾਵਰ ਹੋਵੇ, ਅਸਲ ਉਹ ਸਮੱਸਿਆ ਹੁੰਦੇ ਆ। ਪਰ ਇਹ ਜਿਹੜੀ ਹੈਗੀ ਆ ਬੁੱਢੇ ਦਰਿਆ ਦੇ ਕੰਢੇ ਦੇ ਉੱਤੇ ਤਾਂ ਵਿਚਾਰਾ ਜਿਹੜਾ ਹੈਗਾ ਗੰਦਗੀ ਪਈ ਸੀ, ਉਹਨੂੰ ਕੋਈ ਸਾਫ਼ ਕਰਨ ਵਾਲਾ ਨਹੀਂ ਸੀ। ਉਹ ਅਸੀਂ ਸ਼ੁਰੂ ਕੀਤੀ ਆ, ਉਹਦੇ ਨਾਲ ਕਾਫੀ ਜਿਹੜਾ ਹੈਗਾ ਸੁਧਾਰ ਵੀ ਹੋਇਆ ਤੇ ਕਾਫੀ ਜਿਹੜੀ ਹੈਗੀ ਆ ਮੈਸੇਜ ਵੀ ਗਿਆ। ਜਿੱਦਣ ਇੱਥੇ ਆਏ ਆ ਤੇ ਉਸ ਦਿਨ ਇੱਥੇ ਨਾਲ ਸਾਡੇ ਐਮਐਲਏ ਵੀ ਸਾਹਿਬ ਸੀ, ਸਾਨੂੰ ਉੱਥੇ ਘੇਰ ਲਿਆ। ਕਹਿੰਦੇ ਜੀ ਮਾਤਾ ਨੇ ਵੀ ਇਹ ਕਹਿੰਦੇ ਬਾਬਾ ਜੀ ਇੱਥੇ ਇੰਨੀ ਧੂੰਆਂ ਡਿੱਗਦਾ ਇੱਥੇ ਆ, ਤੁਸੀਂ ਉਹ ਵੀਡੀਓ ਦੇਖੀ ਹੋਣੀ ਹੈ। ਤੇ ਅੱਜ ਤੁਸੀਂ ਦੇਖ ਲਓ ਇੱਥੇ ਕੋਈ ਫੈਕਟਰੀ ਦਾ ਜੇ ਧੂੰਆਂ ਨਿਕਲਦਾ ਹੋਵੇ ਤੇ ਸਾਨੂੰ ਆਹ ਕੈਮਰਾ ਘੁਮਾ ਕੇ ਦਿਖਾ ਦਿਓ।
ਜੀ, ਜੀ, ਜੀ।
ਤੇ ਅਸੀਂ ਉਸ ਦਿਨ ਦੀ ਇੱਥੇ ਨਿਗਰਾਨੀ ਕਰ ਰਹੇ ਹਾਂ, ਜੇ ਕੋਈ ਫੈਕਟਰੀ ਧੂੰਆਂ ਕੱਢਦੀ ਹੈ ਤੇ ਇੱਥੇ ਸੇਵਾਦਾਰ ਉਹਦੇ ਫੋਟੋ ਖਿੱਚ ਕੇ ਉਦੋਂ ਹੀ ਉਹ ਭੇਜ ਦਿੰਦੇ ਆ ਵੀ ਆਹ ਧੂੰਆਂ ਨਿਕਲ ਰਿਹਾ।
ਜੀ, ਅੱਛਾ, ਮੋਨੀਟਰਿੰਗ ਹੋ ਰਹੀ ਹੈ ਬਕਾਇਦਾ ਵੀ?
ਤਦੇ ਤਦੇ ਤੇ ਸਾਰਾ ਕੁਝ ਹੋ ਰਿਹਾ, ਰੌਲਾ ਘੱਟ ਪੈ ਰਿਹਾ, ਕੰਮ ਜ਼ਿਆਦਾ ਹੋ ਰਿਹਾ। ਕਈ ਵਾਰ ਹੁੰਦਾ ਵੀ ਆਪਾਂ ਝੰਡੀਆਂ ਲੈ ਕੇ ਨਾਅਰੇ ਲਾਈ ਜਾਓ, ਉਹ ਕਰੀ ਜਾਓ, ਉਹ ਚੀਜ਼ ਦੀ ਤਾਂ ਹੁੰਦੀ ਆ ਵੀ ਜਿਹੜੇ ਕੋਈ ਸੁੱਤਾ ਹੋਇਆ ਜਗਾਉਣਾ, ਇਹ ਤੇ ਜਾਗਦੇ ਹੋਏ ਸੁੱਤੇ ਆ। ਸੋ ਇਹਨਾਂ ਨੂੰ ਜਗਾਉਣ ਵਾਸਤੇ ਇੱਥੇ ਹੱਥੀਂ ਕਰਨ ਦੀ ਲੋੜ ਆ। ਉਹ ਸਾਰਾ ਕੁਝ ਟੈਕਨੀਕਲੀ ਪ੍ਰਸ਼ਾਸਨ ਵੀ ਪੂਰਾ ਸਹਿਯੋਗ ਦੇ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਬਹੁਤ ਪਰਿਵਰਤਨ। ਕਿਤੇ ਧੂੰਆਂ ਹੈਗਾ, ਤੁਸੀਂ ਦੱਸ ਦਿਓ ਕਿ ਇੰਡਸਟਰੀ ਅੱਜ ਵੀ ਚੱਲਦੀ ਹੈ, ਡੇ ਜਿਹੜਾ ਖੁੱਲ੍ਹਾ, ਸੋਮਵਾਰ ਦਾ ਦਿਨ ਆ। ਸੋ ਕਿਉਂ ਵੀ ਕਈ ਵਾਰ ਹੁੰਦਾ ਨਾ ਵੀ ਜਦੋਂ ਕੋਈ ਕਹਿੰਦਾ ਹੀ ਨਹੀਂ ਕੋਈ ਤੇ ਮੂਹਰੇ ਕੋਈ ਜਿਹੜਾ ਹੈਗਾ ਚੱਲੀ ਜਾਂਦਾ, ਕੋਈ ਸ਼ਿਕਾਇਤ ਕਰੇ। ਹੁਣ ਸਾਨੂੰ ਕਿਸੇ ਸ਼ਿਕਾਇਤ ਦੀ ਲੋੜ ਨਹੀਂ, ਅਸੀਂ ਆਪਣੀ ਸ਼ਿਕਾਇਤ ਦੇ ਉੱਤੇ ਆਪ ਜਿਹੜਾ ਦੇਖਣਾ, ਕੈਮਰੇ ਨਾਲ ਫੋਟੋ ਖਿੱਚ ਕੇ ਇੱਥੇ ਡਰੋਨ ਛੱਡਿਆ ਹੋਇਆ, ਡਰੋਨ ਦੇ ਨਾਲ ਉਹ ਪੂਰੀ ਜਿਹੜੀ ਹੈਗੀ ਹੈ ਲੋਕੇਸ਼ਨ ਲਾ ਕੇ ਉਹ ਭੇਜ ਦੇਣੀ ਵੀ ਯਾਰ ਧੂੰਆਂ ਨਿਕਲਦਾ ਦੇਖ ਲਓ।
ਜੀ, ਔਰ ਜਿਵੇਂ ਆਪਾਂ ਦੇਖਦੇ ਹਾਂ ਜੇਕਰ ਕੇਂਦਰ ਦੇ ਵਿੱਚ, ਕਿਉਂਕਿ ਤੁਸੀਂ ਰਾਜ ਸਭਾ ਮੈਂਬਰ ਹੋ, ਕੇਂਦਰ ਦੇ ਵਿੱਚ ਪਾਣੀਆਂ ਦੇ ਵਾਸਤੇ, ਸਾਫ਼ ਸਫਾਈ ਦੇ ਵਾਸਤੇ, ਗੰਗਾ ਪ੍ਰੋਜੈਕਟ ਆ, ਕਾਵੇਰੀ ਆ, ਉਹਨਾਂ ਦੇ ਵਾਸਤੇ ਪੈਸਾ ਰੱਖਿਆ ਜਾਂਦਾ। ਪੰਜਾਬ ਦੇ ਪਾਣੀਆਂ ਦੇ ਵਾਸਤੇ ਵੀ ਤੁਸੀਂ ਕੇਂਦਰ ਤੋਂ ਮੰਗ ਕੀਤੀ ਕਿ ਸਾਡੇ ਲਈ ਵੀ ਪਾਣੀ ਦੇ ਵਾਸਤੇ, ਸਾਫ਼ ਸਫਾਈ ਦੇ ਵਾਸਤੇ, ਸਾਡੀਆਂ ਪਵਿੱਤਰ ਦਰਿਆ ਹੈਗਾ, ਉਹਨਾਂ ਦੇ ਵਾਸਤੇ ਵੀ ਬਜਟ ਰੱਖਿਆ ਕਰੋ?
ਪੰਜਾਬ ਨੂੰ ਦੇ ਕੇ ਕੌਣ ਖੁਸ਼ ਆ? ਪੰਜਾਬ ਵੱਲ ਤਾਂ ਜਿਹੜੀ ਹੈਗੀ ਹੈ, ਜੇ ਕੋਈ ਦੇ ਕੇ ਖੁਸ਼ ਹੋਵੇ ਜਾਂ ਇਹਨਾਂ ਦੀ ਨਿਗਾਹ ਜਾਂਦੀ ਹੋਵੇ, ਕਿਉਂਕਿ ਜਿਸ ਵੇਲੇ ਗੰਗਾ ਨੂੰ ਸਾਫ਼ ਕਰਨ ਦਾ ਸੀਗਾ, ਤਾਲ ਕਟੋਰਾ ਸਟੇਡੀਅਮ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਸੀ, ਉੱਥੇ ਨੌ ਮਿਨਿਸਟਰੀਆਂ ਸੀਗੀਆਂ, ਉੱਥੇ ਉਮਾ ਭਾਰਤੀ ਤੋਂ ਲੈ ਕੇ ਰਾਜਨਾਥ ਤੱਕਰ ਜਿਹੜੇ ਹੈਗੇ ਸਾਰੇ ਉੱਥੇ ਬੈਠੇ ਸੀ। ਤੇ ਉਸ ਵੇਲੇ ਸਾਡੀ ਪ੍ਰੈਜੈਂਟੇਸ਼ਨ ਸੀਗੀ ਸੀਚੇਵਾਲ ਮਾਡਲ ਦੀ। ਅਸੀਂ ਇਹੀ ਗੱਲ ਕਹੀ ਸੀ ਵੀ ਜਿੱਦਣ ਅਸੀਂ ਸੇਵਾ ਦਾ ਕੰਮ ਸ਼ੁਰੂ ਕੀਤਾ, ਨਾ ਸਾਡੇ ਕੋਲ ਪੈਸੇ ਸੀ, ਨਾ ਸਾਡੇ ਕੋਲ ਪ੍ਰੋਜੈਕਟ ਸੀ, ਨਾ ਸਾਡੇ ਨਾਲ ਸਰਕਾਰ ਸੀ, ਨਾ ਸਾਡੇ ਨਾਲ ਪ੍ਰਸ਼ਾਸਨ ਸੀ। ਤੇ ਉਹ ਅੱਜ ਪਵਿੱਤਰ ਵੇਈਂ ਜਿਹੜੀ ਹੈਗੀ ਆ, ਉਹਦਾ ਮਾਡਲ ਆ ਜਿਹੜਾ ਹੈਗਾ, ਆਪਣੇ ਹੱਥੀਂ ਆਪਣਾ ਆਪੇ ਹੀ ਖਾਸ ਵਾਰੀ ਹੈ। ਤੇ ਅਸੀਂ ਉਹਨੂੰ ਕਿਹਾ ਸੀਗਾ ਕਿ 20,000 ਕਰੋੜ, 1000 ਕਰੋੜ ਪਿੰਡਾਂ ਤੇ ਲਾ ਦਿਓ, 1469 ਜਿਹੜੇ ਹੈਗੇ ਆ ਪਿੰਡ ਆ, ਤੇ ਸਾਰੇ ਪਿੰਡਾਂ ਦਾ ਪਾਣੀ ਜਿਹੜਾ ਹੈਗਾ ਟਰੀਟ ਹੋ ਕੇ ਖੇਤੀ ਨੂੰ ਲੱਗਣ ਲੱਗ ਪਊ। ਤੇ 19,000 ਕਰੋੜ ਰੁਪਈਆ ਜਿਹੜਾ ਸ਼ਹਿਰਾਂ ਦੇ ਜਾਂ ਇੰਡਸਟਰੀਅਲ ਪਾਣੀ ਜਿਹੜਾ ਡਿੱਗ ਰਿਹਾ, ਉਹਦੇ ਉੱਤੇ ਲਾ ਦਿਓ, ਉਹ ਪਾਣੀ ਸਾਰਾ ਚੱਕ ਕੇ ਉਹ ਖੇਤੀ ਨੂੰ ਲੱਗੇ। ਇੱਕ ਤਾਂ ਗੰਗਾ ਸਾਫ਼ ਹੋ ਜੂਗੀ, ਦੂਸਰਾ ਜਿਹੜਾ ਹੈਗਾ ਲੋਕਾਂ ਦੇ ਖੇਤਾਂ ਤੱਕ ਪਾਣੀ ਪਹੁੰਚ ਜੂਗਾ। ਉਹ ਪ੍ਰੈਕਟੀਕਲ ਕਿੰਨੇ ਕੁ ਰੂਪ ਵਿੱਚ ਹੋਇਆ ਜਾਂ ਨਹੀਂ ਹੋਇਆ, ਉਹ ਜਾ ਕੇ ਗੰਗਾ ਦੀ ਤੁਸੀਂ ਸਾਰ ਲੈ ਕੇ ਦੱਸ ਸਕਦੇ ਆ। ਪਰ ਅਸੀਂ ਤਾਂ ਬਿਨਾਂ ਸੈਂਟਰ ਸਰਕਾਰ ਦੇ ਤੇ ਬਿਨਾਂ ਪੰਜਾਬ ਸਰਕਾਰ ਦੇ ਆ ਜੇ ਵੀ ਸੇਵਾ ਹੈ, ਇਹ ਲੋਕਾਂ ਦੇ ਸਹਿਯੋਗ ਨਾਲ ਚੱਲ ਰਹੀ ਹੈ ਤੇ ਲੋਕ ਹੀ ਇਹਦੇ ਵਿੱਚ ਸਾਥ ਦੇ ਰਹੇ। ਹੁਣ ਤਾਂ ਪਲਾਂਟੇਸ਼ਨ ਵੀ ਅਸੀਂ ਉੱਥੇ ਆਪਣੇ ਨਰਸਰੀਆਂ ਤੋਂ ਲਿਆ ਕੇ ਕਰ ਰਹੇ ਹਾਂ ਤਾਂ ਕਿ ਇਹ ਹਰਿਆ ਭਰਿਆ ਵੀ ਹੋਵੇ। ਆਉਣ ਵਾਲੇ ਸਮੇਂ 'ਚ ਅੱਜ ਦਾ ਤੇ ਇਹ ਤੋਂ ਪਹਿਲਾਂ ਦਾ ਤੇ ਜਿਹੜਾ ਆਉਣ ਵਾਲੇ ਸਮੇਂ ਦਾ ਉਹ ਵੱਖਰਾ ਦ੍ਰਿਸ਼ ਹੋਊਗਾ, ਕਿਉਂਕਿ ਗੱਲ ਤਾਂ ਹੈਗਾ ਕੁਛ ਅਸੀਂ ਹੱਥ ਹਿਲਾਵਾਂਗੇ ਤੇ ਫਿਰ ਹੋਣਾ। ਗੱਲਾਂ ਜਿਹੜੀਆਂ ਮਰਜ਼ੀ ਕੋਈ ਕਰੀ ਜਾਵੇ, ਜਿੰਨੀਆਂ ਮਰਜ਼ੀ ਕਰੀ ਜਾਓ, ਜਿੰਨੇ ਮਰਜ਼ੀ ਪੋਸਟਰ ਲਾ ਦਿਓ, ਨਾ ਕੋਈ ਪੋਸਟਰਾਂ ਨਾਲ ਜਾਗਦਾ, ਨਾ ਝੰਡੀਆਂ ਫੜ ਕੇ, ਨਾ ਨਾ ਕੋਈ ਪ੍ਰਚਾਰ ਦੇ ਨਾਲ। ਇਹ ਤਾਂ ਸਾਰਾ ਕੁਝ ਦੇਖ ਰਿਹਾ। ਤੁਸੀਂ ਵੀ ਇਸ ਬੁੱਢੇ ਨਾਲੇ ਤੇ ਬਹੁਤ ਕੁਝ ਦੇਖਿਆ, ਪਰ ਅਸੀਂ ਤਾਂ ਕਹਿੰਦੇ ਕਿ ਜਦੋਂ 2 ਤਰੀਕ ਨੂੰ ਆਏ ਆ, ਮਹਾਰਾਜ ਅੱਗੇ ਅਰਦਾਸ ਕੀਤੀ ਸੀ, ਪਾਤਸ਼ਾਹ ਕਿਰਪਾ ਕਰੋ, ਇਹ ਕਰਨ ਵਾਲਾ ਕਰਾਉਣ ਵਾਲਾ ਤੂੰ ਹੀ ਆ, ਅਸੀਂ ਤਾਂ ਸੇਵਾਦਾਰ ਆ। ਤੇ ਮਹਾਰਾਜ ਨੇ ਕਿਰਪਾ ਕੀਤੀ ਹੈ, ਕੁਝ ਅੱਗੇ ਨੂੰ ਫਰਕ ਪੈ ਰਿਹਾ। ਆਉਣ ਵਾਲੇ ਸਮੇਂ ਜ਼ਰੂਰ ਤੁਹਾਨੂੰ ਬੁੱਢਾ ਦਰਿਆ ਵੀ ਸਾਫ਼ ਪਵਿੱਤਰ ਦਰਿਆ ਦਿਸੂ।
ਜੀ, ਔਰ ਜੇਕਰ ਆਖਰੀ ਸਵਾਲ ਹੈ ਕਿ ਹੁਣ ਜਿਵੇਂ ਤੁਸੀਂ ਕਹਿੰਦੇ ਕਿ ਇਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਾਰੇ ਕਾਰਜ ਆਰੰਭੇ ਹੋਏ ਆ, ਸਮਾਂ ਇਹਨੂੰ ਕਿੰਨਾ ਕੁ ਲੱਗਦਾ ਹੈ? ਤੇ ਜੇਕਰ ਪੰਜਾਬ ਸਰਕਾਰ ਸਹਿਯੋਗ ਦਿੰਦੀ ਹੈ, ਕੋਈ ਸਪੈਸ਼ਲ ਬਜਟ ਜਿਹੜਾ ਆ ਪਾਣੀਆਂ ਦੇ ਵਾਸਤੇ, ਇਹਨਾਂ ਦੇ ਨਵੀਨੀਕਰਨ, ਸੁੰਦਰੀਕਰਨ ਦੇ ਵਾਸਤੇ ਰੱਖਦੀ ਆ, ਫਿਰ ਕਿੰਨਾ ਕੁ ਸਮਾਂ ਲੱਗਦਾ ਹੈ?
ਇਹ ਨਾ ਸੁੰਦਰੀਕਰਨ ਵਾਸਤੇ ਜੋ ਮਰਜ਼ੀ ਸੜਕਾਂ ਬਣਾਈ ਜਾਓ, ਇਹਦੇ ਕੰਢੇ ਪਲਾਂਟੇਸ਼ਨ ਕਰੀ ਜਾਓ, ਉਹ ਤਾਂ ਵੱਖਰੀ ਗੱਲ ਆ। ਤੇ ਜਿਹੜਾ ਇਹਨੂੰ ਸਾਫ਼ ਕਰਨ ਵਾਸਤੇ ਤੇ ਇਹੀ ਆ, ਜੋ ਟਰੀਟਮੈਂਟ ਪਲਾਂਟ ਚੱਲ ਲੱਗੇ ਆ, ਉਹ ਚੱਲੀ ਜਾਣ। ਇਹ ਸਭ ਤੋਂ ਵੱਡਾ ਇਹਦੇ ਵਾਸਤੇ ਸਹਿਯੋਗ ਆ। ਤੇ ਜਿਹੜੇ ਸੇ ਨਹੀਂ ਲੱਗਾ, ਉਹ ਲੱਗ ਜਾਣ, ਜਿਹੜੇ ਪੈਂਦੇ ਆ ਰੁਕ ਜਾਣ। ਦਰਿਆ ਨੂੰ ਸਾਫ਼ ਕਰਨ ਵਾਸਤੇ ਕੋਈ ਸਪੈਸ਼ਲ ਗ੍ਰਾਂਟ ਦੀ ਲੋੜ ਨਹੀਂ, ਪਰ ਉਹਦੇ ਵਿੱਚ ਜੋ ਡਿੱਗ ਰਿਹਾ ਉਹਨੂੰ ਰੋਕਣ ਦੀ ਲੋੜ ਆ।
ਜੀ, ਦਰਿਆ ਨੂੰ ਸਾਫ਼ ਕਰਨ ਦੇ ਵਾਸਤੇ ਜਿਹੜਾ ਇਸ ਦੇ ਵਿੱਚ ਬਾਹਰੋਂ ਗੰਦਮੰਦ ਜੋ ਡਰੇਨੇਜ ਹੋ ਰਹੀ ਹੈ, ਜੋ ਲੋਕਾਂ ਦਾ ਲਗਾਤਾਰ ਘਰਾਂ ਦੇ ਵਿੱਚੋਂ ਗੰਦਾ ਪਾਣੀ, ਡੇਅਰੀਆਂ ਦੇ ਵਿੱਚੋਂ ਪਾਣੀ, ਫੈਕਟਰੀਆਂ ਦੇ ਵਿੱਚੋਂ ਜੋ ਕੈਮੀਕਲ, ਜੋ ਰਿਸਾਅ ਜੋ ਇਹਨਾਂ ਦਰਿਆਵਾਂ ਦੇ ਵਿੱਚ, ਇਹਨਾਂ ਵਗਦੇ ਹੋਏ ਪਾਣੀਆਂ ਦੇ ਵਿੱਚ ਆ ਰਿਹਾ, ਜੇਕਰ ਸਰਕਾਰ ਦੇ ਸਹਿਯੋਗ ਦੇ ਨਾਲ, ਪ੍ਰਸ਼ਾਸਨ ਦੇ ਸਹਿਯੋਗ ਦੇ ਨਾਲ, ਮਿਊਨਿਸਪਲ ਕਮੇਟੀਆਂ, ਕਾਰਪੋਰੇਸ਼ਨਾਂ ਦੇ ਸਹਿਯੋਗ ਦੇ ਨਾਲ ਜੇਕਰ ਇਹ ਬੰਦ ਹੋ ਜਾਵੇ, ਤਾਂ ਇਹ ਸਾਡੇ ਜਿਹੜੇ ਵਗਦੇ ਹੋਏ ਪਵਿੱਤਰ ਪਾਣੀ ਨੇ, ਇਹ ਮੁੜ ਤੋਂ ਸਾਨੂੰ ਜੀਵਨ ਦੇ ਸਕਦੇ ਨੇ, ਜੋ ਅੱਜ ਬਿਮਾਰੀਆਂ ਦਾ ਘਰ ਬਣੇ ਹੋਏ ਨੇ। ਉਹਦੇ ਵਿੱਚ ਕਸੂਰ ਸਾਡਾ ਵੀ ਹੈ, ਕਿਉਂਕਿ ਅਸੀਂ ਸੱਚਮੁੱਚ ਜਾਗਦੇ ਹੋਏ ਵੀ ਸੁੱਤੇ ਹਾਂ। ਸਾਡੇ ਨਾਲ ਸਨ ਸੰਤ ਬਾਬਾ ਬਲਵੀਰ ਸਿੰਘ ਸੀਚੇਵਾਲ ਜੀ, ਇਸ ਬੁੱਢੇ ਦਰਿਆ ਨੂੰ ਮੁੜ ਉਸ ਦਾ ਅਸਲ ਸਰੂਪ ਦੇਣ ਦੇ ਵਾਸਤੇ ਕਾਰਜਾਂ ਦੇ ਵਿੱਚ ਲੱਗੇ ਹੋਏ ਨੇ। ਇਸੇ ਤਰ੍ਹਾਂ ਤੁਸੀਂ ਦੇਖਦੇ ਰਹੋ Live Punjabi TV. ਤੁਸੀਂ ਦੇਖ ਰਹੇ ਹੋ Live Punjabi TV.